ਮਲੇਰਕੋਟਲੇ ਦੇ ਹਾਕਮ ਨੇ ਮਾਝੇ ਦੇ ਸਿੰਘਾਂ ਨਾਲ ਮੁਕਾਬਲਾ ਕੀਤਾ। ਬੜੀ ਗਹਿਗੱਚ ਲੜਾਈ ਹੋਈ। ਇਹ ਲੜਾਈ ਦੋ ਦਿਨ ਚੱਲਦੀ ਹੈ, ਦੋ ਦਿਨ ਚੱਲਦੀ ਹੈ ਤੇ ਇਸ ਵਿੱਚ ਦੂਸਰੇ ਦਿਨ ਸ਼ੇਰ ਮੁਹੰਮਦ ਖਾਨ ਦਾ ਭਰਾ ਖਵਾਜਾ ਖਿਜ਼ਰ ਅਲੀ ਖਾਨ ਮਾਰਿਆ ਜਾਂਦਾ ਹੈ। ਜਦੋਂ ਉਸ ਦੀ ਲਾਸ਼ ਪਈ ਤਾਂ ਉਸ ਨੂੰ ਜ਼ਖਮੀ ਹਾਲਤ ਤਕਰੀਬਨ ਲਾਸ਼ ਚੁੱਕਣ ਦੇ ਲਈ ਸ਼ੇਰ ਮੁਹੰਮਦ ਖਾਨ ਨੇ ਲਲਕਾਰਿਆ ਆਪਣੇ ਭਤੀਜਿਆਂ ਨੂੰ, ਦੋਵਾਂ ਭਤੀਜਿਆਂ ਨੂੰ ਕਿ ਤੁਸੀਂ ਜਾਓ ਇਸ ਦੀ ਲਾਸ਼ ਚੁੱਕੋ। ਤਾਂ ਦੋਵੇਂ ਭਤੀਜੇ ਵੀ ਜਾਂਦੇ ਹਨ, ਉਹ ਵੀ ਮਾਰੇ ਜਾਂਦੇ ਹਨ। ਜਦੋਂ ਇਹਨਾਂ ਦੀ ਮੌਤ ਹੋਈ, ਖੁਦ ਸ਼ੇਰ ਮੁਹੰਮਦ ਖਾਨ ਜ਼ਖਮੀ ਹੋਇਆ ਤਾਂ ਇਹ ਜੰਗ ਸਮਾਪਤ ਹੋ ਗਈ, ਫੌਜਾਂ ਭੱਜ ਗਈਆਂ, ਸਿੰਘਾਂ ਨੇ ਮੋਰਚਾ ਫਤਿਹ ਕੀਤਾ। ਇਸ ਮੋਰਚੇ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਇਸ ਵਕਤ ਕਿੱਥੇ ਨੇ? ਛੱਤ ਬਨੂੜ, ਛੱਤ ਬੀੜ ਜੂ ਆਪਾਂ ਜਿਵੇਂ ਕਹਿ ਲੈਂਦੇ ਹਾਂ, ਉਹ ਇਲਾਕਾ ਬਨੂੜ ਤੇ ਉਹ ਛੱਤ ਦੇ ਵਿਚਕਾਰ ਦਾ ਇਲਾਕਾ ਉੱਥੇ ਹਨ। ਦੂਜੇ ਪਾਸੇ ਹੋ ਗਿਆ ਸਰਹੰਦ, ਸਰਹੰਦ ਤੋਂ ਵਜ਼ੀਰ ਖਾਨ ਦੀ ਫੌਜ ਚੱਲ ਚੁੱਕੀ ਹੈ। ਖੁਦ ਵਜ਼ੀਰ ਖਾਨ ਤੇ ਉਹਦਾ ਵਜ਼ੀਰ ਹੈ ਸੁੱਚਾ ਨੰਦ। ਇਹਦੇ ਕੋਲ ਹਾਥੀ ਨੇ, ਊਂਠ ਨੇ, ਤੋਪਾਂ ਨੇ, ਉਹ ਵੱਖ-ਵੱਖ ਗਿਣਤੀ ਹੈ ਇਤਿਹਾਸਕਾਰਾਂ ਦੀ। ਵੱਡੀ ਫੌਜ ਹੈ, ਕਈਆਂ ਨੇ ਕਈ ਹਜ਼ਾਰ ਵੀ ਲਿਖੀ, ਤਕਰੀਬਨ ਉਂਝ ਵੀਹ ਹਜ਼ਾਰ ਦੀ ਫੌਜ ਇਹਦੀ ਉਸ ਸਮੇਂ ਇਸ ਹਮਲੇ ਦੇ ਲਈ ਆਈ। ਤੇ ਸਿੱਖ ਜਿਹੜੇ ਹਨ ਜੰਗ ਦੇ ਲਈ ਇਲਾਕਾ ਚੁਣਦੇ ਹਨ ਜਿੱਥੇ ਫਤਿਹ ਬੁਰਜ ਬਣਿਆ ਹੈ। ਆਪਾਂ ਇਧਰੋਂ ਪਿੱਛੇ ਮੁਹਾਲੀ ਵੱਲ ਨੂੰ ਚਲੇ ਜਾਈਏ ਤੇ ਜਿਵੇਂ ਆਪਾਂ ਜਿਵੇਂ ਮੰਨ ਲਓ ਨੱਬੇ ਸੈਕਟਰ ਦੇ ਨੇੜੇ ਪਹੁੰਚਦੇ ਤੇ ਪਰਲੇ ਬੰਨੇ ਨੂੰ ਨਜ਼ਰ ਆ ਜਾਂਦਾ ਹੈ ਫਤਿਹ ਬੁਰਜ, ਉਹ ਜਿੱਥੇ ਜੰਗ ਹੋਈ ਸਰਹੰਦ ਫਤਿਹ ਦਿਹਾੜਾ ਆਪਾਂ ਮਨਾ ਰਹੇ ਹਾਂ, ਇੱਥੇ ਜੰਗ ਹੁੰਦੀ ਹੈ ਵਜ਼ੀਰ ਖਾਨ ਦੇ ਨਾਲ। ਦਸ ਮਈ ਸਤਾਰਾਂ ਸੌ ਦਸ ਨੂੰ ਵਜ਼ੀਰ ਖਾਨ ਦੀ ਫੌਜ ਆ ਕੇ ਪੜਾਅ ਕਰਦੀ ਹੈ। ਬਾਬਾ ਬੰਦਾ